ਨਾਕਾ ਜਿਹੜਾ ਇਸ ਵੇਲੇ ਐਲੀਵੇਟਡ ਰੋਡ ਦੇ ਉੱਤੇ ਲਾਇਆ ਹੋਇਆ ਤੇ ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ, ਉਹ ਅਸੀਂ ਦੇਖ ਰਹੇ ਹਾਂ। ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਆ, ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ, ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਂਦੇ ਤੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ।
ਉਹ ਰੱਖਾਂਗਾ 32 ਸਪੀਡ ਹੈ ਅੱਛਾ ਅੱਛਾ, ਹਨਾ ਠੀਕ ਹੈ ਨਾ, ਜਿਹੜੀ ਗੱਡੀ ਤੇ ਜ਼ਿਆਦਾ ਖਾਣਾ ਪੈਂਦੀ ਉਹ। ਸਪੀਡ ਨਹੀਂ ਨਾ ਹੁੰਦਾ, ਸਪੀਡ ਹੋਣਾ ਸਾਰੇ ਸਾਰੀ ਆਵਾਜ਼ ਆਵਾਜ਼ ਭੈਣ ਚੋਦ ਇਹ ਆਈ ਜੇ ਸੇਵ ਹੋ ਗਈ ਫਿਰ ਠੀਕ ਹੈ, ਸੇਵ ਨਾ ਹੋਈ ਫਿਰ ਜਦੋਂ ਆਪਣੀ ਓਵਰ ਸਪੀਡ ਆਊਗੀ। ਆਹ ਵੇਖੋ, ਤੈਨੂੰ ਪਤਾ ਨਾ ਜਿਹੜਾ ਗੱਡੀ ਆਉਂਦੀ ਲਾਈਟਾਂ ਜਗਣੀਆਂ ਨਾ।
ਹਾਂ,
1781 ਆ ਸਵਿਫਟ ਗੱਡੀ ਲਾਸਟ ਤੇ, ਗ੍ਰੇ ਕਲਰ ਦੀ। 58 54 ਸੀ ਨਾ, ਸਪੀਡ ਕਿੰਨੀ ਹੈ ਇਹਦੀ?
ਮੇਰਾ ਨਾਂ ਜੀ inspector Paramjit Singh, traffic incharge zone number 3।
ਹਾਂਜੀ ਸਰ, ਕਿੱਥੇ ਨਾਕਾ ਲੱਗਾ ਤੇ ਕਿਸ ਪਰਸਨ ਵਾਸਤੇ ਜਿਹੜੇ ਨਾਕੇ ਲਗਾਏ ਗਏ ਨੇ?
ਨਾਕਾ ਜਿਹੜਾ ਇਸ ਵੇਲੇ ਐਲੀਵੇਟਡ ਰੋਡ ਦੇ ਉੱਤੇ ਲਾਇਆ ਹੋਇਆ ਤੇ ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ, ਉਹ ਅਸੀਂ ਦੇਖ ਰਹੇ ਹਾਂ। ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਆ, ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ, ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਂਦੇ ਤੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਜਿਹੜੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ 'ਤੇ ਨਾ ਚਲਾਈਆਂ ਜਾਣ, ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਦੁਰਘਟਨਾ ਜਿਹੜੀ ਆ ਉਹ ਨਾ ਹੋਵੇ ਇਹ ਏਰੀਏ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ, ਸ੍ਰੀ ਦਰਬਾਰ ਸਾਹਿਬ, ਹੋਰ ਵੀ ਮਤਲਬ ਦੁਰਗਿਆਣਾ ਮੰਦਿਰ, ਜਿਹੜੇ ਲੋਕ ਮਤਲਬ ਆ ਰਹੇ ਆ ਸ਼ਰਧਾ ਨਾਲ ਮੱਥਾ ਟੇਕਣ, ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖਣ।
ਲੱਗਦਾ ਕਿ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ ਜੀ ਸਪੀਡ ਨੂੰ ਲੈ ਕੇ?
ਬਿਲਕੁਲ ਜੀ, ਇਸੇ ਕਰਕੇ ਲਾਇਆ ਕਿ ਲੋਕ ਜਿਹੜਾ ਇਹ ਤੋਂ ਨਾਕਾ ਵੇਖ ਕੇ ਤੇ ਮਤਲਬ ਆਪਣੀ ਸਪੀਡ ਨੂੰ ਕੰਟਰੋਲ ਕਰਕੇ ਚਲਾਉਣਗੇ ਤੇ ਜਿਹੜੀ ਆ ਕੋਈ ਵੀ ਦੁਰਘਟਨਾ ਜਿਹੜੀ ਆ ਇਸ ਕਰਕੇ ਨਹੀਂ ਹੋਏਗੀ, ਕਿਉਂਕਿ ਜਦੋਂ ਓਵਰ ਸਪੀਡ ਗੱਡੀ ਹੁੰਦੀ ਕੋਈ ਨਾ ਕੋਈ ਜਿਹੜਾ ਇਹ ਦੁਰਘਟਨਾ ਹੋ ਹੀ ਜਾਂਦੀ। ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਕਿ ਜਿਹੜਾ ਉੱਤੇ ਲਾਇਆ ਜਾਵੇ, ਇਸ ਕਰਕੇ ਲੋਕਾਂ ਨੂੰ ਜਿਹੜਾ ਇਹਦੇ ਨਾਲ ਨਾਲ ਅਵੇਅਰਨੈਸ ਵੀ ਹੋਏਗੀ।
ਕਿੰਨੀ ਸਪੀਡ ਹੋਣੀ ਚਾਹੀਦੀ ਗੱਡੀ ਦੀ?
ਸਪੀਡ ਇਹਦੇ ਵਿੱਚ 40 ਤੋਂ 50 ਹੋਏਗੀ ਜੀ, ਇਸ ਤੋਂ ਵੱਧ ਨਹੀਂ। ਜਿਹੜੀ ਇਸ ਤੋਂ ਵੱਧ ਹੋਏਗੀ ਉਸ ਦਾ ਚਲਾਨ ਹੋਊਗਾ। ਤੇ ਮੈਂ ਬਹੁਤ ਮਤਲਬ ਹਾਰਡਲੀ ਰਿਕੁਐਸਟ ਕਰਦਾ ਕਿ ਇਸ ਏਰੀਏ ਦੇ ਵਿੱਚ ਜਦੋਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਆ ਲੋਕ ਜਾਂ ਸ਼ਰਧਾਲੂ ਕੋਈ ਵੀ, ਤੇ ਜਿਹੜੀ ਆ ਸਪੀਡ ਨੂੰ ਜਿਹੜਾ ਬਿਲਕੁਲ 40-50 ਤੋਂ ਵੱਧ ਨਾ ਚਲਾਇਆ ਜਾਵੇ।